Mera SatGuru Nanak channel subscribe ਕਰ ਲਿਓ ਸੰਗਤ ਜੀ ਔਰ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸੰਗਤ ਜੀ, ਆਪਾਂ ਅੱਜ ਬੇਨਤੀਆਂ ਜਿਹੜੀਆਂ ਨੇ ਸਾਂਝੀਆਂ ਕਰਾਂਗੇ। ਸਾਧ ਸੰਗਤ, ਜਿਹੜੇ ਪਾਠ ਕਰਨ ਵੇਲੇ ਕਾਹਲੀ ਕਰਦੇ ਨੇ, ਜਲਦੀ ਜਲਦੀ ਪਾਠ ਕਰਨ ਦੀ ਸੋਚਦੇ ਨੇ, ਜਿਨ੍ਹਾਂ ਦਾ ਮਕਸਦ ਸਿਰਫ ਇਹ ਹੁੰਦਾ ਵੀ ਬਸ ਨਿਤਨੇਮ ਹੋ ਜਾਏ, ਬਈ ਇੰਨਾ ਕੁ ਕਿ ਮੇਰੇ ਮਨ ਨੂੰ ਸੰਤੁਸ਼ਟੀ ਹੋ ਜਾਏ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਪੜ੍ਹਦਿਆਂ, ਪਾਵਨ ਬਾਣੀ ਨੂੰ ਵਿਚਾਰਦਿਆਂ ਅਨੇਕਾਂ ਉਦਾਹਰਨਾਂ ਮੇਰੇ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੀਆਂ ਨੇ। ਸਤਿਗੁਰੂ ਕਹਿੰਦੇ ਨੇ, ਸੁੰਨੀ ਦੇਹ ਡਰਾਵਣੀ ਜਾ ਜੀਉ ਵਿੱਚ ਹੋ ਜਾਏ, ਭਾਹੇ ਬਲੰਦੀ ਵਿੱਚ ਵੀ ਧੂਓ ਨ ਨਿਕਸਿਓ ਕਾਏ। ਜਦੋਂ ਜਿੰਦ ਸਰੀਰ ਵਿੱਚੋਂ ਨਿਕਲ ਜਾਂਦੀ ਹੈ ਤਾਂ ਇਹ ਸਰੀਰ ਉੱਜੜ ਜਾਂਦਾ ਹੈ, ਇਸ ਤੋਂ ਡਰ ਲੱਗਣ ਲੱਗ ਪੈਂਦਾ ਹੈ। ਜਿਹੜੀ ਜੀਵ ਅਗਨੀ ਪਹਿਲਾਂ ਇਸ ਵਿੱਚ ਬਲਦੀ ਸੀ ਉਹ ਬੁਝ ਜਾਂਦੀ ਹੈ ਤੇ ਜੀਵਨ ਸੱਤਿਆ ਮੁੱਕ ਜਾਂਦੀ ਹੈ, ਕੋਈ ਵੀ ਸਾਹ ਜਿਹੜਾ ਹੈ ਉਹ ਆਉਂਦਾ ਜਾਂਦਾ ਨਹੀਂ। ਕਹਿਣ ਤੋਂ ਭਾਵ ਕਿ ਜਿੰਨਾ ਚਿਰ ਇਹ ਜਿਉਂਦਾ ਸੀ ਸਭ ਕੁਝ ਕਰਨ ਦੇ ਸਮਰੱਥ ਸੀ, ਪਰ ਜਿਉਂ ਹੀ ਅੱਜ ਇਹ ਮੋਇਆ, ਜਿਉਂ ਹੀ ਅੱਜ ਇਹ ਸੰਸਾਰ ਤੋਂ ਗਿਆ, ਇਹ ਸੰਸਾਰ ਤੋਂ ਰੁਖਸਤ ਹੋ ਗਿਆ, ਤੇ ਕਹਿੰਦੇ ਨੇ ਇਹਦੇ ਤੋਂ ਸਾਰੇ ਹੀ ਫਿਰ ਡਰਨ ਲੱਗ ਪਏ, ਸਾਰੇ ਹੀ ਜਿਹੜੇ ਨੇ ਇਸ ਨੂੰ ਪ੍ਰੇਤ ਕਹਿਣ ਲੱਗ ਪਏ। ਤੇ ਸਾਧ ਸੰਗਤ, ਇਹ ਹੁੰਦਾ ਕਿਹਨਾਂ ਨਾਲ ਹੈ? ਜਿਹੜੇ ਗੁਰੂ ਦਾ ਨਾਮ ਨਹੀਂ ਲੈਂਦੇ, ਪਾਤਸ਼ਾਹ ਦਾ ਨਾਮ ਨਹੀਂ ਜਪਦੇ। ਸਾਧ ਸੰਗਤ, ਜਿਨ੍ਹਾਂ ਨੇ ਨਾਮ ਜਪਿਆ ਤੇ ਉਹਨਾਂ ਦੀ ਤਾਂ ਪਹਿਚਾਣ ਬਣ ਜਾਂਦੀ ਹੈ, ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਐਸੇ ਇਲਜ਼ਾਮਾਂ ਤੋਂ ਮੁਕਤ ਕਰ ਦਿੰਦੇ ਨੇ। ਜਿਹੜੇ ਆਏ ਸੀ ਖਾ ਕੇ ਵਿਅਰਥ ਇਸ ਸੰਸਾਰ ਤੋਂ ਚਲੇ ਗਏ, ਤੇ ਸਾਧ ਸੰਗਤ ਉਹਨਾਂ ਦੇ ਨਾਮਾਂ ਦੇ ਨਾਲ ਅਜਿਹੀਆਂ ਚੀਜ਼ਾਂ ਜੁੜਦੀਆਂ ਨੇ। ਸੋ ਖੈਰ, ਸਤਿਗੁਰ ਕਹਿੰਦੇ ਨੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਜਿਹੜੀ ਦੇਹ ਹੈ ਇਹ ਸੁੰਨੀ ਹੈ, ਮੇਨ ਪੁਆਇੰਟ ਹੈ। ਸਾਧ ਸੰਗਤ, ਇਹ ਜਿਹੜਾ ਸਰੀਰ ਹੈ ਇਹ ਬਿਲਕੁਲ ਸੁੰਨਾ ਹੈ। ਤੇ ਪਿਆਰਿਓ, ਸਤਿਗੁਰ ਕਹਿੰਦੇ ਨੇ ਇਸ ਨੂੰ ਕਿਵੇਂ ਭਰਿਆ ਜਾਏ, ਇਸ ਦੇ ਉੱਤੇ ਕਿਵੇਂ ਰਹਿਮਤ ਕੀਤੀ ਜਾਏ, ਕਿਵੇਂ ਇਸ ਨੂੰ ਜਿਹੜਾ ਹੈ ਉਹ ਸੰਭਾਲਿਆ ਜਾਏ, ਕਿਸ ਤਰ੍ਹਾਂ ਜਿਹੜੀ ਹੈ ਇਸ ਦੇ ਨਾਲ ਰਾਬਤਾ ਕਾਇਮ ਕੀਤਾ ਜਾਏ। ਪਿਆਰਿਓ, ਬੇਨਤੀਆਂ ਆਪ ਜੀ ਦੇ ਨਾਲ ਮੈਂ ਸਾਂਝੀਆਂ ਕਰ ਦੇਵਾਂ।
ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਪਿਆਰਿਓ, ਇਸ ਸਰੀਰ ਨੂੰ ਬਹੁਤ ਵੱਡੀ ਜਿਹੜੀ ਹੈ ਪ੍ਰਾਪਤੀ ਦਿੱਤੀ, ਬੜੀ ਵੱਡੀ ਇਹ ਸਰੀਰ ਨੂੰ ਜਿਹੜੀ ਹੈ ਕਾਮਯਾਬੀ ਦਿੱਤੀ ਹੈ, ਬੜੀ ਵੱਡੀ ਪਿਆਰਿਓ, ਬੜੀ ਵੱਡੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਾਮਯਾਬੀ ਬਖਸ਼ਿਸ਼ ਕੀਤੀ ਹੈ, ਜਿੰਨੀ ਕਹਿ ਦੋ ਉਨੀ ਵੱਡੀ। ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਐਸੀ ਕਿਰਪਾ ਕੀਤੀ, ਐਸੀ ਰਹਿਮਤ ਕੀਤੀ ਹੈ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਐਸੀ ਕਿਰਪਾ ਕਰ ਦਿੱਤੀ ਪਿਆਰਿਓ ਇਸ ਮਨੁੱਖੀ ਮਨ ਤੇ, ਇਸ ਮਨੁੱਖੀ ਸਰੀਰ ਤੇ, ਕਿ ਇਹਨੂੰ ਰਾਹ ਦੱਸ ਦਿੱਤਾ ਕਿ ਭਲਿਆ ਤੂੰ ਪਰਮਾਤਮਾ ਦੀ ਓਰ ਕਿਹੜੀ ਤਰਫੋਂ ਜਾਣਾ ਹੈ, ਪਰਮਾਤਮਾ ਦੀ ਤਰਫ ਤੋਂ ਕਿਹੜੀ ਇੱਕ ਸਕਿੰਟਲੀ ਦੇ ਨਾਲ ਜੁੜਨਾ ਹੈ। ਸਭ ਕੁਝ ਜਿਹੜਾ ਹੈ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਦੱਸ ਦਿੱਤਾ ਹੈ ਪਿਆਰਿਓ। ਇਸ ਕਰਕੇ ਗੁਰਬਾਣੀ ਕੀ ਹੈ? ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਇਹ ਜਿਹੜੀ ਬਾਣੀ ਹੈ ਨਾ, ਇਹਦੇ ਵਿੱਚ ਸਾਰੇ ਹੀ ਨੇ, ਸਾਰੇ ਮਹਾਂਪੁਰਖ ਇਸ ਦੇ ਵਿੱਚ ਮੌਜੂਦ ਨੇ ਪਿਆਰਿਓ। ਹਰ ਇੱਕ ਮਹਾਂਪੁਰਖ ਦੀ ਬਾਣੀ ਇਸ ਦੇ ਵਿੱਚ ਮੌਜੂਦ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਾਣੀ ਇਸ ਦੇ ਵਿੱਚ ਮੌਜੂਦ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਮੌਜੂਦ ਹੈ। ਔਰ ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਇਸ ਦੇ ਵਿੱਚ ਮੌਜੂਦ ਹੈ। ਔਰ ਪਿਆਰਿਓ, ਇਹ ਗੱਲ ਯਾਦ ਰੱਖਿਆ ਜੇ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਵਿੱਚ ਸਾਰੇ ਹੀ ਮੌਜੂਦ ਨੇ। ਔਰ ਪਿਆਰਿਓ, ਇਹ ਗੱਲ ਯਾਦ ਰੱਖਿਓ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਇਸ ਦੇ ਵਿੱਚ ਮੌਜੂਦ ਹੈ। ਜਿਹੜੀ ਬਾਣੀ ਨੂੰ ਪੜ੍ਹ ਰਹੇ ਹਾਂ, ਜਿਹੜੀ ਬਾਣੀ ਦਾ ਪਾਠ ਕਰ ਰਹੇ ਹਾਂ, ਨਿਤਨੇਮ ਕਰ ਰਹੇ ਹਾਂ ਪਿਆਰਿਓ, ਇਹ ਗੱਲ ਨੂੰ ਯਾਦ ਰੱਖਿਓ ਕਿ ਇਹ ਉਹ ਬਾਣੀ ਹੈ ਜਿਸ ਦੇ ਵਿੱਚ ਸਾਰੇ ਹੀ ਸੁੱਖ ਨੇ। ਇਹ ਉਹ ਬਾਣੀ ਹੈ ਜਿਸ ਦੇ ਵਿੱਚ ਹਰ ਇੱਕ ਚੀਜ਼ ਹੈ। ਕੀ ਮੰਗਾਂਗੇ, ਦੁੱਖ ਸੁੱਖ ਜੋ ਵੀ ਹੈ ਪਿਆਰਿਓ ਜੀਵਨ ਦਾ, ਇਹ ਸਭ ਕੁਝ ਜਿਹੜਾ ਹੈ ਹੱਲ ਕਰਨ ਵਾਲੀ ਉਹ ਪਾਵਨ ਬਾਣੀ ਹੈ ਪਿਆਰਿਓ। ਇਸ ਕਰਕੇ ਯਾਦ ਰੱਖਿਓ ਵੀ ਇਸ ਪਾਵਨ ਬਾਣੀ ਦੇ ਵਿੱਚ ਸਾਡੇ ਖੁਸ਼ੀਆਂ ਦਾ ਖਜ਼ਾਨਾ ਲੁਕਿਆ ਹੋਇਆ ਹੈ। ਜਿਹੜੇ ਕਹਿੰਦੇ ਵੀ ਜਲਦੀ ਜਲਦੀ ਪਾਠ ਕਰ ਦਈਏ, ਨਾ ਤੇ ਉਹਨਾਂ ਨੂੰ ਆਨੰਦ ਪ੍ਰਾਪਤ ਹੁੰਦਾ ਤੇ ਨਾ ਹੀ ਉਹ ਇਸ ਦੇ ਵਿੱਚੋਂ ਆਨੰਦ ਲੈ ਸਕਦੇ ਨੇ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਵਿੱਚੋਂ ਯਾਦ ਰੱਖਿਓ ਕਿ ਨਾ ਹੀ ਤੇ ਉਹ ਆਨੰਦ ਲੈ ਸਕਦੇ ਨੇ ਤੇ ਨਾ ਹੀ ਉਹ ਫਿਰ ਕਿਸੇ ਪ੍ਰਕਾਰ ਦੀ ਜਿਹੜੀ ਹੈ ਉਹ ਵਸਤੂ ਨੂੰ ਹਾਸਲ ਕਰ ਸਕਦੇ ਨੇ। ਅਸਲ ਮਾਇਨਿਆਂ ਦੇ ਵਿੱਚ ਉਹ ਇਸ ਪਾਵਨ ਬਾਣੀ ਦੇ ਵਿੱਚੋਂ ਕੋਈ ਜਿਹੜੀ ਬਰਕਤ ਹੈ ਉਹ ਨਹੀਂ ਪ੍ਰਾਪਤ ਕਰ ਸਕਦੇ, ਕਿਉਂਕਿ ਉਹਨਾਂ ਦਾ ਮਕਸਦ ਹੈ ਵੀ ਕਾਹਲੀ ਕਾਹਲੀ ਪਾਠ ਕਰੋ। ਨਾ ਤੇ ਉਹਨਾਂ ਨੇ ਜੀਵਨ ਸੁਧਾਰਕ ਇਸ ਚੀਜ਼ ਦੇ ਵਿੱਚੋਂ ਪ੍ਰਾਪਤ ਕੀਤਾ ਤੇ ਨਾ ਹੀ ਉਹਨਾਂ ਨੇ ਮਨ ਦਾ ਆਨੰਦ ਲਿਆ, ਤੇ ਮਨ ਦੀ ਸ਼ਾਂਤੀ ਕਿੱਥੋਂ ਆਉਣੀ ਹੋਈ ਜਦੋਂ ਅਮਲ ਹੀ ਨਹੀਂ ਕੀਤਾ।
ਤੇ ਮਕਸਦ ਇਹ ਹੁੰਦਾ ਵਾ ਛੇਤੀ ਛੇਤੀ ਪਾਠ ਕਰੀਏ ਤੇ ਕੰਮ ਨਿਬੇੜੀਏ। ਪਿਆਰਿਓ, ਇੰਨੀ ਕਾਹਲੀ ਨਾਲ ਪਾਠ ਕੀਤਾ ਜਾਂਦਾ ਹੈ, ਕਈ ਵਾਰੀ ਤੇ ਸ਼ਬਦ ਵੀ ਸ਼ੁੱਧ ਨਹੀਂ ਬੋਲੇ ਜਾਂਦੇ, ਪਾਠ ਦੇ ਅਰਥਾਂ ਦਾ ਵੀ ਅਨਰਥ ਕਰ ਦਿੱਤਾ ਜਾਂਦਾ ਹੈ। ਐਡੀ ਕਾਹਲੀ ਨਾਲ ਪਾਠ ਕੀਤਾ ਜਾਂਦਾ ਹੈ। ਪਿਆਰਿਓ, ਮੈਂ ਬੇਨਤੀ ਆਪ ਜੀ ਨਾਲ ਸਾਂਝੀ ਕੀਤੀ ਸੀ ਆਰੰਭ ਤੋਂ ਕਿ ਪਿਆਰਿਓ, ਗੁਰੂ ਦੇ ਨਾਮ ਤੋਂ ਬਿਨਾਂ ਇਹ ਜਿਹੜੀ ਦੇਹ ਹੈ ਇਹ ਡਰਾਵਣੀ ਹੈ। ਤੇ ਪਿਆਰਿਓ, ਅਸੀਂ ਉਹੀ ਕੰਮ ਕਰਦੇ ਜਾ ਰਹੇ ਹਾਂ। ਬਸ ਇੱਕ ਮਨ ਨੂੰ ਝੂਠਾ ਜਿਹਾ ਦਿਲਾਸਾ ਵੀ ਨਿਤਨੇਮ ਕਰ ਲਿਆ ਜੇ, ਨਿਤਨੇਮ ਕਰ ਲਿਆ, ਇੰਨਾ ਕੁ ਦਿਲਾਸਾ ਬਸ ਨਿਤਨੇਮ ਕਰ ਲਿਆ। ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਹੋਈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਐਸੀ ਰਹਿਮਤ ਹੋਈ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਐਸੀ ਕਿਰਪਾ ਕੀਤੀ। ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ ਤੇ ਪਿਆਰਿਓ, ਇਸ ਪਾਵਨ ਮਨ ਨੂੰ ਜਿਹੜਾ ਹੈ ਸਤਿਗੁਰ ਨੇ ਅੰਦਰਲਾ ਅੰਤਰੀਵ ਸੁੱਖ ਦੇਣਾ, ਪਰ ਪਿਆਰਿਓ ਅਸੀਂ ਇਸ ਤਰ੍ਹਾਂ ਉਹ ਅੰਤਰੀਵ ਸੁੱਖ ਜਿਹੜਾ ਹੈ ਪ੍ਰਾਪਤ ਨਹੀਂ ਕਰ ਸਕਦੇ। ਇਸ ਤਰ੍ਹਾਂ ਉਸ ਅੰਤਰੀਵ ਸੁੱਖ ਨੇ ਪ੍ਰਾਪਤ ਨਹੀਂ ਹੋਣਾ, ਇਹ ਗੱਲ ਯਾਦ ਰੱਖਿਆ ਜੇ। ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਕਿਰਪਾ ਰਹਿਮਤ ਉਸ ਦਿਨ ਵਰਤੇਗੀ ਜਿਸ ਦਿਨ ਅਸੀਂ ਇਸ ਗੱਲ ਨੂੰ ਸਮਝਣ ਦੇ ਯੋਗ ਬਣ ਜਾਵਾਂਗੇ, ਇਸ ਗੱਲ ਨੂੰ ਸਮਝਾਂਗੇ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਜਿਹੜੀ ਹੈ ਬਹੁਤ ਵੱਡੀ ਹੈ। ਗੁਰੂ ਦੀ ਕਿਰਪਾ ਬਹੁਤ ਵੱਡੀ ਹੈ, ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਬੜੀ ਵੱਡੀ ਹੈ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਬੜੀ ਵੱਡੀ ਹੈ। ਪਿਆਰਿਓ, ਇਹ ਗੱਲ ਯਾਦ ਰੱਖਿਓ ਕਿ ਗੁਰੂ ਨੇ ਬੜੀ ਵੱਡੀ ਕਿਰਪਾ ਕੀਤੀ ਹੋਈ ਹੈ। ਜਿਹੜੇ ਕਾਹਲੀ ਕਾਹਲੀ ਪਾਠ ਕਰਦੇ ਨੇ, ਸਮਝਿਆ ਕਰੋ, ਅਰਥਾਂ ਨੂੰ ਵਿਚਾਰਿਆ ਕਰੋ ਪਿਆਰਿਓ, ਸਮਝ ਪੈਣੀ ਹੈ, ਉਂਝ ਸਮਝ ਨਹੀਂ ਪੈਣਾ। ਸੋ ਕੰਮ ਨਿਬੇੜਾ ਨਾ ਕਰਿਆ ਕਰੋ। ਸੋ ਜਿੰਨਾ ਚਿਰ ਅਸੀਂ ਸ਼ਬਦਾਂ ਨੂੰ ਸਮਝਿਆ ਨਹੀਂ, ਸ਼ਬਦਾਂ ਦੀ ਗਹਿਰਾਈ ਦੇ ਨਾਲ ਅਸੀਂ ਵਿਚਾਰਿਆ ਨਹੀਂ, ਓਨਾ ਚਿਰ ਕਿਸੇ ਪ੍ਰਕਾਰ ਦਾ ਕੋਈ ਫਾਇਦਾ ਨਹੀਂ ਹੋਣਾ ਪਿਆਰਿਓ, ਕਿਸੇ ਪ੍ਰਕਾਰ ਦਾ ਕੋਈ ਫਾਇਦਾ ਨਹੀਂ ਹੋਣਾ। ਇਹ ਗੱਲ ਸਾਨੂੰ ਯਾਦ ਰੱਖਣੀ ਪਏਗੀ। ਸੋ ਇਹਨਾਂ ਸ਼ਬਦਾਂ ਨੂੰ ਸਮਝੀਏ, ਵਿਚਾਰਿਆ ਕਰੀਏ, ਸਤਿਗੁਰੂ ਜੀ ਕਿਰਪਾ ਕਰਨਗੇ, ਰਹਿਮਤਾਂ ਕਰਨਗੇ। ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।